ਬਾਬਾ ਦੀਪ ਸਿੰਘ ਜੀ ਦਾ ਸ਼ਿਸ਼ ਇਸ ਸਥਾਨ ਤੇ ਤੜ ਦੇ ਨਾਲੋਂ ਅਲੱਗ ਹੋਇਆ ਸੀਗਾ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਐਂਡ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਤੋਂ ਦਾ ਇਤਿਹਾਸ ਆਬਜ ਨੂੰ ਪਤਾ ਚੱਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੇ ਸਾਧ ਸੰਗਤ ਜੀਓ ਅੱਜ ਆਪ ਨੂੰ ਜੀ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਟਾਲਾ ਸਾਹਿਬ ਉਹ ਪੌਣ ਪਿੱਤਰ ਸਥਾਨ ਆ ਜਿਸ ਸਥਾਨ ਤੇ ਸ਼ੀਦਾ ਸਿੰਘਾਂ ਦੀ ਜੋਤ ਜਗਦੀ ਹੈ ਤਨਤਨ ਬੱਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਹੈ ਤੇ ਹਰੇਕ ਦੀਆਂ ਮਾਨੋ ਕਾਮਨਾਵਾਂ ਜਿਹੜੀਆਂ ਆ ਉਹ ਪੂਰੀਆਂ ਹੁੰਦੀਆਂ ਨੇ ਆਓ ਦੱਸਦੇ ਹਾਂ ਇਥੋਂ ਦਾ ਇਤਿਹਾਸ ਸੰਗਤ ਜੀ ਜਦੋਂ ਮੁਗਲਾਂ ਨੇ ਅਮਰਤ ਸਰੋਵਰ ਸ੍ਰੀ ਦਰਬਾਰ ਸਾਹਿਬ ਨੂੰ ਪੂਰਨ ਦਾ ਪਲਾਨ ਬਣਾਇਆ ਗਲਤੀ ਕੀਤੀ ਤਾਂ ਉਸ ਸਮੇਂ ਅਮਰ ਸ਼ੀਤ ਤਨਤਨ ਬੱਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਕੀ ਸਨ ਉਸ ਸਮੇਂ ਅਹਿਮਦ ਸ਼ਾਹ ਦੁਰਾਨੀ ਦੇ ਜਰਨੈਲ ਜਹਾਂ ਖਾਨ ਨੇ ਸ੍ਰੀ ਹਰਮੰਦਰ ਸਾਹਿਬ ਤੇ ਕਬਜ਼ਾ ਕਰਨ ਲਿਆ ਤੇ ਢਾ ਦਿੱਤਾ ਪਵਿੱਤਰ ਸਰੋਵਰ ਨੂੰ ਕੱਟੇ ਅਤੇ ਹੋਰ ਜਨਵਰਾਂ ਨਾਲ ਭਰ ਦਿੱਤਾ ਤਾਂ ਧੰਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮੁਗਲਾਂ ਦੇ ਆਹੂ ਲਾਉਂਦੇ ਹੋਏ ਤੇ ਪਾਜੜਾਂ ਪਾਈਆਂ ਸੀਗੀਆਂ ਉਸ ਸਮੇਂ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਦੀ ਉਮਰ तकरीबन 75 ਸਾਲ ਦੀ ਸੀਗੀ ਬਦਲਾ ਲੈਣ ਲਈ ਦੁਬਾਰਾ ਕਬਜ਼ਾ ਕਰਨ ਵਾਸਤੇ ਸ੍ਰੀ ਹਰਮੰਦਰ ਸਾਹਿਬ ਨੂੰ ਮੁੜ ਅਸਾਰੀ ਕਰਨ ਲਈ ਬਾਬਾ ਜੀ ਨੇ 500 ਸਿੱਖ ਸਮੇਤ ਅੰਮ੍ਰਿਤਸਰ ਨੂੰ ਰਵਾਨਾ ਹੋਏ ਜਾਣ ਤੋਂ ਪਹਿਲਾਂ ਉਸ ਨੇ ਪ੍ਰਣ ਲਿਆ ਮੈਂ ਸ੍ਰੀ ਦਰਬਾਰ ਸਾਹਿਬ ਨੂੰ ਆਯਾਦ ਕਰਵਾ ਕੇ ਹੀ ਆਰਾਮ ਕਰਾਂਗਾ ਆਖਰੀ ਸਾਹ ਲਵਾਂਗਾ ਰਸਤੇ ਵਿੱਚ ਹੋਰ ਵੀ ਬਹੁਤ ਸਾਰੇ ਸਿੱਖ ਬਾਬਾ ਜੀ ਨਾਲ ਜੁੜ ਗਏ ਜਹਾਂਨ ਖਾਂ ਦੀ ਕਮਾਨ ਹੇਠ ਮੁਗਲਾਂ ਦੀ ਫੌਜ ਇੱਥੇ ਸਿੱਖ ਫੌਜ ਨਾਲ ਟਕਰਾ ਰ ਐਨ ਲਈ ਖੜੀ ਸੀਗੀ ਇਸ ਸਥਾਨ ਤੇ ਇੱਕ ਲੰਬੀ ਅਤੇ ਭਿਆਨਕ ਲੜਾਈ ਤੋਂ ਬਾਅਦ ਇੱਕ ਦੂਜੇ ਤੇ ਜਦੋਂ ਹਮਲਾ ਕੀਤਾ ਨਾ ਯੋਧਿਆਂ ਦੇ ਸਿਰ ਜਿਹੜੇ ਸੀਗੇ ਉਹ ਕਲਮ ਹੋ ਗਏ ਸੀਗੇ ਤੇ ਸੀਸ ਧੜ ਦੇ ਨਾਲੋਂ ਅਲੱਗ ਹੋ ਗਿਆ ਸੀਗਾ ਪਰ ਜਦੋਂ ਅਮਰਜੀਤ ਅੰਤਰਮਾ ਬਾਪ ਦੇਵ ਸਿੰਘ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਇਆ ਨਾ ਇੱਕ ਜਵਾਨ ਸਿਪਾਹੀ ਨੇ ਉਹਨਾਂ ਨੂੰ ਆਪਣਾ ਵਚਨ ਯਾਦ ਕਰਵਾਇਆ ਤੇ ਬਾਬਾ ਜੀ ਤਰੰਤ ਉੱਠ ਕੇ ਆਪਣਾ ਸੀਸ ਖੱਬੀ ਤਲੀ ਤੇ ਧਰ ਕੇ ਸੱਜੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮਤਲਬ 15 ਕਿਲੋ ਦਾ ਵਜ਼ਨ ਸੀਗਾ ਉਸ ਸਮੇਂ ਜਿਹੜਾ ਦੋ ਤਾਰੀ ਤਲਵਾਰ ਜਿਹੜੀ ਅਮਰਜੀਤਾਂਤਨ ਬਾਬਾ ਦੀਪ ਸਿੰਘ ਜੀ ਨੇ ਫੜੀ ਸੀਗੀ ਉਸ ਦੇ ਨਾਲ ਟਾਕਰਾ ਲਿਆ ਤੇ ਮੁਗਲਾਂ ਨੂੰ ਭਾਜਣਾ ਪਾਇਆ ਮੁਗਲਾਂ ਦੇ ਆਹੂ ਲਾਏ ਤੇ ਇਸ ਤਰ੍ਹਾਂ ਅਮਰਜੀਤਾਂਤਨ ਬਾਬਾ ਦੀਪ ਸਿੰਘ ਜੀ ਨੇ ਇਸ ਜੰਗ ਨੂੰ ਫਤਿਹ ਕਰਕੇ ਗੁਰੂ ਰਾਮਦਾਸ ਮਹਾਰਾ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਆਪਣਾ ਜਿਹੜਾ ਸੀਸ ਪੇਟ ਕੀਤਾ ਸੀ ਜਿਸੇ ਆਪ ਜੀ ਅਕਸਰ ਹੀ ਜਾ ਕੇ ਦਰਸ਼ਨਦਾਰੇ ਕਰਦੇ ਹੋ ਤੇ ਨਤਮਸਤਕ ਹੋਨੇ ਹੋ ਸੰਗਤ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਟਾਲਾ ਸਾਹਿਬ ਇਸ ਸਥਾਨ ਤੇ ਅਮਰ ਸ਼ਹੀਤਾਂ ਤਨਤਨ ਬਾਬਾ ਦੀਪ ਸਿੰਘ ਜੀ ਦਾ ਸੀਸ ਜਿਹੜਾ ਆ ਉਹ ਤੜ ਦੇ ਨਾਲੋਂ ਅਲੱਗ ਹੋਇਆ ਸੀਗਾ ਇਹ ਅਸਥਾਨ ਗੁਰਵਾਲੀ ਜ਼ਿਲ੍ਹਾ ਅਮਰਸਰ ਵਿੱਚ ਸ਼ੋਭਿਤ ਹੈ ਜਿਸ ਸਤਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਜੋ ਵੀ ਸੰਗਤਾਂ ਦਰਸ਼ਕਾਰੀਆਂ ਨੇ ਵੀਡੀਓ ਨੂੰ ਆਤਵਾਦ ਸ਼ੇਅਰ ਕਰ ਦਿਓ ਜਿਸ ਦੇ ਨਾਲ ਹੋਰ ਵੀ ਸੰਗਤਾਂ ਇਸ ਪਾਵਨ ਪੀਤਰ ਸਤਾਨ ਦੇ ਦਰਸ਼ਨਦਾਰੇ ਕਰ ਸਕਦੀਆਂ ਹਨ ਜਦੋਂ ਵੀ ਆਪ ਜੀ ਤਰਨਤਾਰਨ ਏਰੀਆ ਵਿੱਚ ਦਰਸ਼ਨਦਾਰੇ ਕਰਨ ਵਾਸਤੇ ਆਉਣੇ ਹੋ ਨਾਲ ਹੀ ਗੁਰਦੁਆਰਾ ਲਕੀਰ ਸਾਹਿਬ ਗੁਰਦੁਆਰਾ ਲਕਾਰ ਸਾਹਿਬ ਰਸਤੇ ਵਿੱਚ ਆਉਂਦਾ ਆ ਤੇ ਨਾਲ ਹੀ ਗੁਰਦੁਆਰਾ ਟਾਲਾ ਸਾਹਿਬ ਤੇ ਉਹਦੇ ਲਾਗੇ ਝੂਲਣੇ ਮਹਿਲ ਗੁਰਦੁਆਰਾ ਸਾਹਿਬ ਮਲਕੀ ਅੰਮ੍ਰਿਤਸਰ ਸਾਰਾ ਸਾਰਾ ਤਰਨਤਾਰਨ ਦੇ ਗੁਰੂ ਦੇ ਨਗਰੀਆ ਹਰ ਇੱਕ ਥਾਂ ਤੇ ਗੁਰੂ ਘਰ ਵਕ ਵਕਤਾਂਵਾ ਦੇ ਬਣਿਆ ਹੋਇਆ ਦਰਸ਼ਨਦਾਰ ਜਰੂਰ ਕਰਕੇ ਜਾਇਆ ਕਰੋ ਸੰਗਜੇ ਜੱਜ ਜੀ ਨੂੰ ਦਰਸ਼ਨ ਕਰਵਾਏ ਹਨ ਗੁਰਦੁਆਰਾ ਸ਼੍ਰੀ ਟਾਲਾ ਸਾਹਿਬ ਉਹ ਸਥਾਨ ਜਿਸ ਸਥਾਨ ਤੇ ਅਮਰਸ਼ੀਤਾਂ ਤਨ ਬਾਬਾ ਦੀਪ ਸਿੰਘ ਦਾ ਸੀਸ ਤੜ ਦੇ ਨਾਲੋਂ ਅਲੱਗ ਹੋਇਆ ਸੀਗਾ ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਦੇ ਵੀਡੀਓ ਆਪ ਜੀ ਨੂੰ ਪਸੰਦ ਆਵੇ ਜੇਕਰ ਪਸੰਦ ਆਏ ਤਾਂ ਜਰੂਰ ਸ਼ੇਅਰ ਕਰਦੇ ਹੋ ਜਿਸ ਦੇ ਨਾਲ ਹੋਰ ਵੀ ਸੰਗਤਾਂ ਇਸ ਪਵਣ ਪਿੱਤਰ ਸਥਾਨ ਦੇ ਦਰਸ਼ਨਦਾਰੀ ਕਰ ਸਕਦੀਆਂ ਹਨ ਬਹੁਤ ਬਹੁਤ ਤੁਹਾਨੂੰ ਆਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿ